ਬਹੁਤ ਚਮਕਦਾਰ ਬਲਬ ਜਿਹੜਾ ਹੁੰਦਾ ਨਾ, ਉਹਦੇ ਆਲੇ ਦੁਆਲੇ ਬਹੁਤ ਜ਼ਿਆਦਾ ਕੀੜੇ ਇਕੱਠੇ ਹੋ ਜਾਂਦੇ ਆ। ਕਦੀ ਤੁਸੀਂ ਨੋਟ ਕੀਤਾ ਹੋਊਗਾ, ਜਿਹੜੇ ਡਾਰਕ ਬਲਬ ਹੁੰਦੇ ਨੇ, ਨੀਲੇ, ਹਰੇ, ਉਹਨਾਂ ਦੇ ਆਲੇ ਦੁਆਲੇ ਕੀੜੇ ਨਹੀਂ ਆਉਂਦੇ। ਜਿਹੜਾ ਬਿਲਕੁਲ ਸ਼ਾਈਨ ਕਰਦਾ ਹੋਏਗਾ ਬਲਬ, ਬਿਲਕੁਲ ਰੋਸ਼ਨੀ 'ਚ ਹੋਏਗਾ ਨਾ, ਚਮਕਦਾ ਹੋਏਗਾ, ਉਹਦੇ ਆਲੇ ਦੁਆਲੇ ਕੀੜਿਆਂ ਦੀ ਭਰਮਾਰ ਹੋਏਗੀ। ਉਹਦੇ ਵਿੱਚ ਛੋਟੇ ਛੋਟੇ ਕੀੜੇ ਵੀ ਹੁੰਦੇ ਨੇ ਜਿਹੜੇ ਨੁਕਸਾਨ ਨਹੀਂ ਪਹੁੰਚਾਉਂਦੇ, ਉਹ ਵੀ ਕੀੜੇ ਆ ਜਾਂਦੇ ਨੇ ਉਸ ਰੋਸ਼ਨੀ 'ਚ ਜਿਹੜੇ ਨੁਕਸਾਨ ਵੀ ਪਹੁੰਚਾ ਸਕਦੇ ਨੇ। ਜਦੋਂ ਤੁਸੀਂ ਅੱਗੇ ਵਧਦੇ ਹੋ, ਤਰੱਕੀ ਕਰਦੇ ਹੋ ਨਾ, ਅੱਛੇ ਕੰਮ ਕਰਦੇ ਹੋ, ਤੁਸੀਂ ਵੀ ਉਸੇ ਤਰ੍ਹਾਂ ਉਸ ਬਲਬ ਵਾਂਗੂ ਸ਼ਾਈਨ ਕਰਦੇ ਹੋ। ਤੇ ਜਦੋਂ ਸ਼ਾਈਨ ਕਰਦੇ ਹੋ ਨਾ, ਲੋਕ ਤੁਹਾਡੇ ਕੋਲੋਂ ਅਟਰੈਕਟ ਹੋ ਕੇ ਤੁਹਾਡੇ ਨਾਲ ਜੁੜਨਾ ਸ਼ੁਰੂ ਕਰ ਦਿੰਦੇ ਨੇ। ਬਹੁਤ ਵੱਡੀ ਤਾਦਾਦ 'ਚ ਲੋਕ ਤੁਹਾਡੇ ਵੱਲ ਆਉਂਦੇ ਨੇ, ਤੁਹਾਡੇ ਨਾਲ ਜੁੜਦੇ ਨੇ। ਤੇ ਉਸ ਜੁੜਨ ਦੇ ਵਿੱਚ ਜਦੋਂ ਅੱਛੇ ਲੋਕ ਜੁੜਦੇ ਨੇ ਤੇ ਬੁਰੇ ਲੋਕ ਵੀ ਜੁੜਦੇ ਨੇ। ਜਿਸ ਤਰ੍ਹਾਂ ਬੁਰੇ ਕੀੜੇ ਰੋਸ਼ਨੀ ਨੂੰ ਵੇਖ ਕੇ, ਜਗਦੇ ਬਲਬ ਨੂੰ ਵੇਖ ਕੇ ਆ ਜਾਂਦੇ ਨਾ, ਇਸ ਤਰ੍ਹਾਂ ਤੁਹਾਡੀ ਚਮਕਦੀ ਤਰੱਕੀ ਦੀ ਰੋਸ਼ਨੀ ਵੇਖ ਕੇ ਨਾ ਇਹ ਸੜਨ ਵਾਲੇ ਕੀੜੇ, ਇਹ ਤੁਹਾਨੂੰ ਥੱਲੇ ਲਾਉਣ ਵਾਲੇ ਕੀੜੇ, ਤੁਹਾਡਾ ਬੁਰਾ ਕਰਨ ਵਾਲੇ ਕੀੜੇ ਵੀ ਤੁਹਾਡੇ ਆਲੇ ਦੁਆਲੇ ਆ ਜਾਂਦੇ ਨੇ। ਉਹ ਤੁਹਾਡੀ ਇਸ ਰੋਸ਼ਨੀ ਤੋਂ, ਤੁਹਾਡੇ ਇਸ ਪ੍ਰਕਾਸ਼ ਤੋਂ ਹੀ ਆਕਰਸ਼ਣ ਹੋ ਕੇ ਆਏ ਨੇ, ਤੁਹਾਡਾ ਵਿਗਾੜ ਕੁਝ ਨਹੀਂ ਸਕਦੇ। ਉਹਨਾਂ ਦੀਆਂ ਗੱਲਾਂ ਨੂੰ ਬਿਲਕੁਲ ਦਿਲ ਤੇ ਨਾ ਲਿਓ ਔਰ ਉਸ ਮਾਲਕ ਦਾ ਨਾਂ ਲੈਂਦੇ ਹੋਏ ਆਪਣੇ ਪ੍ਰਕਾਸ਼ ਨੂੰ ਹੋਰ ਜ਼ਿਆਦਾ ਵਧਾਓ ਕਿ ਤੁਹਾਡੀ ਰੋਸ਼ਨੀ ਇੰਨੀ ਜ਼ਿਆਦਾ ਵੱਧ ਜਾਏ ਕਿ ਉਹ ਮਾੜੇ ਕੀੜੇ ਉਸ ਪ੍ਰਕਾਸ਼ ਦੇ ਵਿੱਚ ਬਲ ਹੀ ਜਾਣ।